ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਬਾਈ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ ਵਧੀਆ ਬਈ, ਵਧੀਆ ਬਈ ਪੂਰਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ। ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਹੈਗਾ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ,
ਇਹ ਵੀ ਦੂਜਾ ਸੂਆ ਸੂਈ ਹੈਗੀ, ਇਹ ਕੱਲ ਸੂਈ ਹੈਗੀ, ਦੰਦਾਂ ਚੋਂ ਛੇ ਦੰਦ ਬੱਚੀ ਆ ਹਜੇ।
ਕਦੋਂ ਸੂਈ ਆ ਭਰਾ? ਛੇ ਦੰਦ ਬੱਚੀ ਕੱਲ ਸੂਈ ਆ। ਬੱਚਾ ਕੀ ਦੇਤਾ ਇਹਨੇ?
ਮਗਰ ਬੱਚਾ ਦਿੱਤਾ ਵੀ ਇਹਨੇ।
ਬੱਚਾ ਦੇਤਾ ਬਾਈ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਵੀ ਤੜਕੇ ਕੱਢੋ ਸੱਤ ਤੋਂ ਅੱਠ ਕਿਲੋ।
ਸੱਤ ਤੋਂ ਅੱਠ ਕਿਲੋ।
ਬੱਚੀ ਦਾ ਪੰਜਾਬ ਵਾਲੀ ਜਰਸੀ ਆ ਪਿਓਰ ਬਈ,
ਲੇਵਾ ਦੇਖ ਬਾਈ, ਲੇਵਾ ਪੰਜਾਬ ਵਾਲੀ ਜਰਸੀ ਪਿਓਰ।
ਫਾਰਮ ਚੋਂ ਲਈ ਆ ਬੱਚੀ ਤੇ ਪਲੂਣ ਦਾ ਪੱਚੀ ਤੋਂ ਛੱਬੀ ਕਿਲੋ ਦੁੱਧ ਚਵਾਇਆ ਵਾ ਬੱਚੀ ਦਾ।
ਓਕੇ ਬਾਈ। ਹੂੰ
ਐਤਕੀ ਨਾਮ ਵਾਲਾ ਬੱਚੀ ਤੀਹ ਪਲੱਸ ਚਵਾ ਦੂਗੀ। ਬਾਕੀ ਇਹ ਤੜਕੇ ਦਾ ਵੇਲਾ ਹੈਗਾ, ਨੌ ਸਾਢੇ ਨੌ ਦਾ ਟਾਈਮ ਹੈਗਾ, ਇਹ ਤੋਂ ਹੱਥ ਨਹਾਉਣ ਦੇ ਬੱਚੀ ਨੇ ਕਿੱਥੇ ਵੜ ਕੇ ਖੜਨਾ ਹੈਗਾ।
ਹੂੰ ਸਹੀ ਗੱਲ ਆ ਬਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ।
ਮੂਹਰੇ ਮਾਰੇ ਦਿਖਾ ਦੇ ਲੇਵਾ ਬਈ ਕਿੰਨਾ ਹੈਗਾ, ਥਣ ਥੁਣ ਕਿੰਨਾ ਬਿਖਰਮਾਂਗਾ ਬੱਚੀ ਦਾ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ, ਬਾਕੀ ਫੇਸ ਕੁਆਲਿਟੀ ਦਿਖਾ ਦੇ ਬੈਠ ਦੀ ਵੀ ਕਿੰਨੀ ਹੈਗੀ।
ਹੂੰ ਕੁਆਲਿਟੀ ਦੇਖੋ ਵੈੜ ਦੀ ਫੁੱਲ ਆ।
ਬਾਕੀ ਕਿਵੇਂ ਕਹਦੇ ਪੰਜਾਬ ਵਾਲੀ ਜਰਸੀ ਛੋਟੀ ਹੈਗੀ, ਦੇਖ ਐਚ ਐ ਬੜਾ ਜਿੱਡਾ ਕੱਦ ਹੈਗਾ ਬੱਚੀ ਦਾ।
ਹੂੰ ਲੈ ਬਾਈ, ਬਾਈ ਬਰਾਬਰ ਖੜ। ਸਹੀ ਗੱਲ ਆ ਬਾਈ, ਲੰਮੇ ਲੰਮੇ ਬਹੁਤ ਆ ਬਈ, ਫੁੱਲ ਕੱਦ ਆ।
ਬਾਕੀ ਲੰਬੀ ਲੰਬੀ ਦਿਖਾ ਦੇ ਬੱਚੀ ਕਿੰਨੀ ਹੈਗੀ, ਪੂਰੀ ਟੌਪ ਕੁਆਲਿਟੀ ਦੀ ਬੱਚੀ ਹੈਗੀ।
ਸਹੀ ਗੱਲ ਆ ਵੀਰੇ। ਸੂਈ ਸਵਾਈ ਆ, ਜੇਰ ਕੰਪਲੀਟ ਆ ਭਰਾ?
ਜੇਰ ਜੂਰ ਦੀ ਗਾਰੰਟੀ ਹੋਈ ਆਪਣੀ ਸਾਰੇ ਕਾਹੇ ਦੀ।
ਓਕੇ ਬਾਈ।
ਬਾਕੀ ਬੱਚੀ ਕਿੰਨੀ ਕਹਦੇ ਉਨੀ ਚੰਗੀ ਬੱਚੀ ਹੈਗੀ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਖੋਲ ਕੇ
ਫੁੱਲ ਕੱਦ ਆ, ਫੁੱਲ ਬਰੀਡ ਆ, ਜਰਸੀ ਆ ਪੰਜਾਬ ਵਾਲੀ, ਫੁੱਲ ਬਰੀਡ ਆ ਬਈ, ਕਿਸੇ ਪਾਸੇ ਕਰਮ ਵਾਲੀ ਚ ਕੋਈ ਘਾਟ ਨਹੀਂ।
ਫੁੱਲ ਕੱਦ ਆ ਵੀ, ਬਾਕੀ ਬਰੀਡ ਬਹੁਤ ਹੈਗੀ, ਲੰਬੀ ਹੈਗੀ। ਬਾਕੀ ਫੇਸ ਦਿਖਾ ਦੇ ਬਈ ਲੰਬੀ ਲੰਬੀ।
ਕਿਆ ਬਾਤ ਆ ਬਾਈ, ਫੇਸ ਬਹੁਤ ਚੰਗ।
ਬਾਕੀ ਬੱਚੀ ਬਰੀਕੀਆਂ ਬਰੂਕੀਆਂ ਦਿਖਾ ਦੇ ਕਿੰਨੀਆਂ ਹੈਗੀਆਂ।
ਹੂੰ
ਹਰੇਕ ਕਹਿੰਦਾ ਪੰਜਾਬ ਵਾਲੀ ਜਰਸੀ ਹੈਗੀ, ਫਾਰਮ ਦੀ ਬੱਚੀ ਹੈਗੀ।
ਸਹੀ ਗੱਲ ਆ ਬਈ।
ਆਹ ਹੁੰਦੀਆਂ ਫਾਰਮ ਵਾਲੀਆਂ ਬਈ,
ਹੂੰ ਸਹੀ ਗੱਲ ਆ ਬਈ, ਫੁੱਲ ਬਰੀਡ ਆ ਕਰਮ ਵਾਲੀ ਦੀ।
ਬਹੁਤ ਚੰਗੇ ਫਾਰਮ ਤੋਂ ਲਈ ਹੈਗੀ। ਬਾਕੀ ਫੇਸ ਬਿਊਟੀ ਖੜਨੀ ਖੁੜਨੀ ਬੱਚੀ ਦੀ, ਬਾਕੀ ਸਾਈਡਾਂ ਤੋਂ ਕਿੰਨੀ ਕਹਦੇ ਉਨੀ ਚੰਗੀ ਹੈਗੀ ਬੱਚੀ।
ਹੂੰ ਸਹੀ ਗੱਲ ਆ, ਉਨੀ ਚੰਗੀ ਆ ਬਾਈ। ਕਿਆ ਬਾਤ ਆ, ਫੁੱਲ ਬਰੀਡ ਆ, ਪੱਧਰ ਫੁੱਲ ਆ ਬਈ, ਕਿਸੇ ਪਾਸਿਓਂ ਕਰਮ ਵਾਲੀ ਚ ਕੋਈ ਘਾਟ ਨਹੀਂ।
ਬਾਕੀ ਤਾਂ ਤੋਂ ਪੱਧਰ ਪੁੱਧਰ ਦਿਖਾ ਦੇ ਕਿੰਨੀ ਹੈਗੀ, ਆ ਤਰਾ ਨਹੀਂ ਗੀ ਬੱਚੀ।
ਸਹੀ ਗੱਲ ਆ ਬਾਈ। ਦੁੱਧ
ਬਾਕੀ ਐ ਨਹੀਂ ਕੋਈ ਲਿੱਸੀ ਹੈਗੀ, ਪੂਰੀ ਫੁੱਲ ਬਰੀਕੀਆਂ ਚ ਵੈੜ ਹੈਗੀ।
ਹੂੰ ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ।
ਬਾਕੀ ਸੀਲ ਠੰਡੀ ਵੀ ਇੰਨੀ ਕੁ ਹੈਗੀ, ਅਮਾਈ ਬੈਠਾ ਰਿਹਾ ਥੱਲੇ ਇਹਦੇ, ਹਿੱਲਣ ਵਾਲਾ ਦਾ ਕੰਮ ਹੀ ਨਹੀਂਗਾ ਬੱਚੀ ਦਾ।
ਠੀਕ ਆ।
ਲੈ
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਆਰਡਰ ਦਿਖਾ ਦੇ ਪਿੱਛੇ ਤੋਂ ਬਈ ਕਿੰਨਾ ਬੱਚੀ ਦਾ।
ਆਰਡਰ ਦੇਖੋ ਲੈ।
ਹਜੇ ਟਾਈਮ ਸਾਢੇ ਨੌ ਦਾ ਹੀ ਹੋਇਆਗਾ, ਤੜਕੇ ਜਮਾ ਸਾਫ਼ ਕਰੀ ਵੀ ਹੈਗੀ।
ਹੂੰ ਠੀਕ ਆ।
ਇਹ ਹੱਥ ਨੂੰ ਬੱਚੀ ਨੇ ਕਿੰਨਾ ਬਣਨਾ ਹੈਗਾ, ਹੁਣ ਵੀ ਲੇਵਾ ਬਹੁਤ ਲਈ ਫਿਰਦੀ ਆ ਬੱਚੀ।
ਹੂੰ ਸਹੀ ਗੱਲ ਆ ਬਈ।
ਬੱਚੀ ਦਾ ਕੋਈ ਟਿਕਾਣਾ ਨਹੀਂ ਬਈ।
ਪੰਡ ਵਾਲਾ ਲੇਵਾ ਦੇਖੋ, ਮੂਹਰ ਨੂੰ ਲੇਵਾ ਕਿੱਥੇ ਤੱਕ ਗਿਆ ਵਾ। ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਚਾਰ ਸਪੇਰੇ ਤੋਂ ਲੇਵਾ ਦਿਖਾਉਂਦੇ ਆ। ਫੇਸ ਵੀ ਕਰਮ ਵਾਲੀ ਦਾ ਬਹੁਤ ਚੰਗਾ ਬਈ, ਬਿਊਟੀ ਬਹੁਤ ਆ।
ਆਮਾ ਕੌਲੀ ਚ ਪਾਣੀ ਪਿਆਲਾ ਕਿਵੇਂ ਕਹਿੰਦੇ ਹੁੰਦੇ ਆ ਬਈ।
ਹਾਂ, ਬਿਊਟੀ ਵੀ ਫੁੱਲ ਆ ਬਈ ਤੇ ਮਿਲਕ ਰਿਕਾਰਡ ਵੀ ਬਹੁਤ ਚੰਗਾ, ਸਾਰੀਆਂ ਖੂਬੀਆਂ ਬੈਠ ਚ ਤੇ ਬਾਕੀ ਬਰੀਡ ਫੁੱਲ ਚੰਗੀ ਆ।
ਬਾਕੀ ਫੇਸ ਦਿਖਾ ਬੱਚੀ ਦਾ ਕਿੰਨਾ ਚੰਗਾ, ਬੋਦੀ ਬਾਦੀ ਦੇਖ ਬੱਚੀ ਦੇ ਕਿੰਨੀ ਹੈਗੀ।
ਹੂੰ ਸਹੀ ਗੱਲ ਆ ਬਈ, ਸੈਕਸਡ ਸੀਮਨ ਲਾ ਕੇ ਬੱਚੇ ਲੈਣੇ ਹੋਣ ਨਾ ਬਈ, ਕਿਆ ਬਾਤਾਂ ਹੀ ਆ।
ਪੂਰੀ ਟੌਪ ਕੁਆਲਿਟੀ ਦੇ ਹੈਗੀ, ਆਪ ਤਾਂ ਬਰੀਡ ਸੁਧਰੀ ਬਰੀਡ ਆ ਬਈ ਇਹ ਪੂਰੀ।
ਹੂੰ ਸੁਧਰੀ ਬਰੀਡ ਆ ਬਈ। ਤੇ ਮੁੱਲ ਫੋਨ ਤੇ ਹੋ ਜੂ।
ਮੁੱਲ ਫੋਨ ਤੇ ਹੋਊਗਾ, ਹੂ ਬਈ ਬੈੜ ਦੇ ਹਿਸਾਬ ਨਾਲ ਜਾਇਜ਼।
ਠੀਕ ਆ ਬਾਈ।
ਆਪਾਂ ਨੂੰ ਵੀ ਪਤਾ ਬੈੜ ਦੇ ਇਹ ਮੁੱਲ ਲੋਕ ਇੱਕ ਡੇਢ ਡੂਢ ਕਰੀ ਜਾਂਦੇ, ਇੱਕ ਸੱਠ ਕਰੀ ਜਾਂਦੇ ਹੈਗੇ, ਆਪਣਾ ਉਹ ਜਿਹਾ ਭਾਅ ਹੋਣਾ, ਆਪਣਾ ਜਾਇਜ਼ ਭਾਅ ਹੋਊਗਾ ਬੈੜ ਦੇ ਹਿਸਾਬ ਨਾਲ।
ਹੂੰ ਠੀਕ ਹੈ ਬਾਈ, ਠੀਕ ਆ। ਬਾਕੀ ਕੋਈ ਚੱਕਰ ਨਹੀਂ।
ਬਾਕੀ ਬੈੜ 'ਚ ਕੋਈ ਘਾਟ ਨਹੀਂ ਗੀ, ਤਾਰਾ ਮਾਰ।
ਹਾਂ, ਧਾਰਾਂ ਮਾਰ ਕੇ ਦਿਖਾ ਲੈ ਬਈ।
ਬਾਕੀ ਵੀ ਚਵਾਈ ਦਿਖਾ ਦੇ, ਦੇਖ ਕਿੰਨੀ ਚੰਗੀ ਹੈ ਬੈੜ ਦੀ।
ਚਵਾਈ ਚੈੱਕ, ਮੈਂ ਕਹਿੰਦਾ ਕਿਆ ਬਾਤਾਂ। ਚੋਣ ਦੇਖੋ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਧਾਰ ਆ, ਜੀ ਲੱਗਦਾ ਚੋਣ ਨੂੰ ਕਿ ਨਹੀਂ ਭਰਾ?
ਮਸੀਨਾ ਚੋਲਾ, ਹੱਥੀ ਚੋਲਾ ਬਈ, ਪੂਰੀ ਚੰਗੀ ਹੈਗੀ ਬੈੜ।
ਹੂੰ ਸਹੀ ਗੱਲ ਆ ਬਈ, ਹੱਥੀ ਚੋਲਾ ਤਾਂ ਨਹੀਂ ਕੋਈ ਚੱਕਰ, ਮਸ਼ੀਨ ਨਾਲ ਚੋਲਾ ਤਾਂ ਨਹੀਂ ਕੋਈ ਚੱਕਰ। ਚਵਾਈ ਦੇਖੋ, ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ ਹਨਾ।
ਚਵਾਈ ਬਹੁਤ ਚੰਗੀ, ਬਹੁਤ ਚੰਗੀ ਧਾਰ ਆ ਬਈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਇਹ ਤੜਕੇ ਬੱਚੇ ਨੂੰ ਪਿਆ, ਬੱਚੇ ਨੂੰ ਪਿਆ ਕੇ ਸੱਤ ਕਿਲੋ ਬੋਲੀ ਕੱਢਤੀ ਸੀਗੀ, ਤੇ ਨਾਲੇ ਹੁਣ ਇਹ ਟਾਈਮ ਕਿੰਨਾ ਕੁ ਹੋਇਆਗਾ, ਤੇ ਬੋਲਾ ਮੰਨ ਕੇ ਚੱਲ ਆਹ ਦੇਖ ਲੈ ਖੱਟਾ ਬੋਲਾ ਪਿਆ ਜਮਾ ਹਜੇ।
ਹੂੰ ਠੀਕ ਆ, ਸਹੀ ਗੱਲ ਆ ਬਾਈ। ਹੂੰ ਜਮਾ ਖੱਟਾ ਬੋਲਾ ਪਿਆ,
ਬਾਕੀ ਬੱਚੇ ਦਾ ਨਾੜੂਆ ਦਿਖਾ ਦੇ ਜਮਾ ਤਾਜ਼ਾ ਹੈਗਾ।
ਨਾੜੂਆ ਨਾਲਾ ਤਾਜ਼ਾ ਹੈਗਾ ਤੇ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਬਾਕੀ ਦੇ ਪਸਮਾ ਕਰਕੇ ਬੱਚੀ ਕਿੰਨੀ ਬਣੀ ਹੈਗੀ।
ਹੂੰ ਸਹੀ ਗੱਲ ਆ ਬਈ, ਫੁੱਲ ਬਰੀਡ ਆ ਬਾਈ, ਨਹੀਂ ਰੀਸ ਕਿਸੇ ਪਾਸੋਂ ਕਰਮ ਵਾਲੀ ਚ ਕੋਈ ਘਾਟ ਨਹੀਂ।
ਬਾਕੀ ਪਿੱਛੋਂ ਦਿਖਾ ਦੇ ਬੱਚੀ ਨੇ, ਦੇਖ ਕੋਈ ਐ ਨਹੀਂ ਕਿ ਟੁੱਟਵਾ, ਪੂਰਾ ਫਿੱਟ ਆਰਡਰ ਹੈਗਾ ਬੱਚੀ ਦਾ।
ਸਹੀ ਗੱਲ ਆ ਬਾਈ।
ਚਾਰੇ ਪਾਸੋਂ ਦਿਖਾ ਦੇ ਫੇਸ ਬਿਊਟੀ, ਤਾਹਾਂ ਤੁਹਾਂ ਤੋਂ ਬੱਚੀ ਸਾਰੇ ਪਾਸਿਓਂ ਆ ਬੋਲਦੇ ਆ ਵੀ ਸੁਧਰੀ ਹੋਈ ਬਰੀਡ ਹੈਗੀ।
ਹੂੰ ਸਹੀ ਗੱਲ ਆ, ਕੁਆਲਿਟੀ ਆਪ ਬੋਲਦੀ ਆ ਬਾਈ, ਮੂੰਹੋਂ ਬਾਹਲਾ ਚਾਹੇ ਬੋਲਣ ਦੀ ਲੋੜ ਨਹੀਂ, ਆਪੇ ਦੱਸਦੀ ਆ। ਸਹੀ ਗੱਲ ਆ ਬਾਈ। ਹੂੰ ਮੁੱਲ ਜਾਇਜ਼ ਹੋਊਗਾ।
ਮੁੱਲ ਜਾਇਜ਼ ਬੈਠ ਦੇ ਹਿਸਾਬ ਨਾਲ।
ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਬਈ ਦੂਜਾ ਸੂਆ ਸੂਈ ਹੈਗੀ, ਇਹ ਤੜਕੇ ਸੂਈ ਹੈਗੀ, ਜੇਰੋ ਬੱਠਲ ਚ ਪਈ ਇਹਦੀ।
ਇਹ ਕਦੋਂ ਸੂਈ ਆ ਭਰਾ? ਜੇ ਰਾਹ ਪਈ ਆ ਬੱਠਲ 'ਚ ਕੰਪਲੀਟ ਆ। ਕਿੰਨੇ ਕੁ ਬੋਲਾ ਫਿਰ ਕੱਢਿਆ ਨੇ?
ਬੋਲਾ ਵੀ ਇਹਦਾ ਕੱਢਿਆ ਹੋਊਗਾ ਸੱਤ ਤੋਂ ਅੱਠ ਕਿਲੋ ਬੱਚਾ ਪਿਆ ਕੇ।
ਠੀਕ ਆ।
ਤੇ ਬਾਕੀ ਬੱਚੀ ਦਾ ਲੇਵਾ ਹੁਣ ਵੀ ਬਹੁਤ ਆ, ਸ਼ਾਮ ਨੂੰ ਵੀ ਬਹੁਤ ਬਣ ਜਾਣਾ ਬੱਚੀ ਨੇ।
ਲੇਵਾ ਦੇਖੋ, ਫੀਡਿੰਗ ਚੈੱਕ ਕਰੋ ਬਈ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਲੇਵਾ ਦੇ ਫੀਟਿੰਗ ਵਾਲਾ ਬਈ ਆਰਡਰ।
ਬੱਚਾ ਕੀ ਆ ਮਗਰ?
ਮਗਰ ਬੱਚੀ ਆ ਬਈ ਇਹ ਬਹੁਤ ਚੰਗੀ।
ਬੱਚੀ ਬਹੁਤ ਚੰਗੀ ਹੈ ਨਾ।
ਮਸਾਂ ਹੀ ਆ ਡਾਕਟਰ ਨੂੰ ਬਹੁਤ ਚਿਰ ਬੱਚੀ ਦੇ ਜਾਂਦੀਆਂ ਗਾਈਆਂ,
ਹੂੰ ਸਹੀ ਗੱਲ ਆ ਬਈ, ਬੱਚਾ ਮਗਰ ਬੱਚੀ, ਬੱਚੀ ਦੀ ਕੁਆਲਿਟੀ ਵੀ ਬਹੁਤ ਚੰਗੀ ਆ।
ਬਹੁਤ ਵੱਡੀ ਬੱਚੀ ਹੈਗੀ।
ਖੈਰ ਬੈਡ ਵੀ ਚੰਗੀ ਆ ਬਾਈ, ਫੁੱਲ ਬਰੀਡ ਆ, ਕਿਸੇ ਪਾਸੋਂ ਕੋਈ ਘਾਟ ਨਹੀਂ।
ਬੈੜ ਵੀ ਚੰਗੇ, ਕੱਦ ਦਿਖਾ ਦੇ ਬਾਕੀ ਬਈ, ਵਜਨ ਦਿਖਾ ਦੇ ਬੈੜ ਚ ਕਿੰਨਾ ਨੇ ਸੂਈ ਹੈਗੀ, ਐ ਵਿਚਾਰੇ ਪਾਸੋਂ ਗੋਲੇ ਵਰਗੀ। ਬਾਕੀ ਕੱਦ ਦਿਖਾ ਦੇ, ਨਾਲ ਖੜਾ ਦੱਸਦਾ ਹੀ ਆ ਪਸ਼ੂ।
ਹੂੰ ਸਹੀ ਗੱਲ ਆ ਬਾਈ, ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਮਗਰ ਮੂਹਰਲਾ ਲੇਵਾ, ਇੱਥੋਂ ਸਾਹਮਣੇ ਕੈਮਰਾ ਮਾਰਦੇ, ਮੂਹਰ ਨੂੰ ਦੇਖੋ ਲੇਵਾ, ਗਿੱਠ ਲੇਵਾ ਮੂਹਰ ਨੂੰ ਤੁਰਿਆ ਫਿਰਦਾ ਬਾਈ।
ਮਗਰ ਮੂੰਹ ਦਾ ਲਿਆ ਥਣ ਥੁਣ, ਬਾਕੀ ਤੁਰਦੀ ਦੱਸੂ ਅੱਸੀ ਬਈ।
ਹੂੰ
ਹਜੇ ਨਾ ਚੂਣੀਆਂ ਹੁੰਦੀਆਂ ਤੜਕੇ ਉਹਨੂੰ ਫਸੀਆਂ ਫਿਰਦੀਆਂ ਬੜਾ।
ਹੂੰ ਸਹੀ ਗੱਲ ਆ।
ਇਧਰਲੇ ਪਾਸੇ ਕਰ ਲਾ।
ਲੈ ਬਾਈ, ਤੋਰਾ ਵੀ ਇੱਕ ਨੰਬਰ ਆ, ਲੇਵਾ ਵੀ ਕਮਾਲ ਦਾ, ਅਡਰ ਬਹੁਤ ਚੰਗਾ, ਫੇਸ ਬੜਾ ਪਿਆਰਾ ਬਾਈ, ਛੋਟਾ ਛੋਟਾ ਕੰਨ ਆ ਹਨਾ।
ਬਾਕੀ ਫੇਸ ਬਿਊਟੀ ਦਿਖਾ ਦੇ ਕਿੰਨੀ ਆ ਬੱਚੀ ਦੀ। ਛੋਟਾ ਜਿਹਾ ਮੂੰਹ ਆ, ਛੋਟਾ ਛੋਟਾ ਕੰਨ ਆ, ਬਾਕੀ ਤਾਹਾਂ ਤੋਂ ਮੂੰਹ ਮਾਰਦਾ ਲੇਵਾ, ਬਾਕੀ ਥਣ ਥੁਣ ਬੈਠਦਾ ਪੂਰੇ ਹੱਥੀ ਚਵਾਈ ਵਾਲਾ ਥਣ ਬੈਠਦਾ ਪੂਰਾ ਫੁੱਲ।
ਹੂੰ ਹੂੰ ਸਹੀ ਗੱਲ ਆ ਬਈ। ਹੱਥੀ ਚਵਾਈ ਵਾਲਾ ਥਣ ਬਈ, ਲੇਵੇ ਦੀ ਕੁਆਲਿਟੀ ਦੇਖੋ ਤੁਸੀਂ।
ਇੱਕ ਦੂਜੇ ਤੋਂ ਵੱਧ ਕੇ ਅੱਜ ਤਾਂ ਵੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀ ਬਾਹਲਾ ਨਹੀਂ, ਪੱਚੀ ਤੋਂ ਛੱਬੀ ਕਿਲੋ ਚਵਾ ਦੂ, ਕਿਹੜੇ ਹਿਸਾਬ ਨਾਲ ਮਾਲਕਾਂ ਨੇ ਦੱਸਿਆ ਹੈਗਾ।
ਹੂੰ ਲੇਵਾ ਬਈ ਕਮਾਲ ਦਾ। ਇਧਰੋਂ ਦੇਖੋ ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਜਿਵੇਂ ਮਿਣ ਕੇ ਲਾਇਆ ਨਾ।
ਬਾਕੀ ਇਧਰੋਂ ਦਿਖਾ ਦੇ ਵੀ। ਬਾਕੀ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਕਿੰਨੀਆਂ ਆਈਆਂ। ਬਾਕੀ ਮਿਲਕ ਵੇਨ ਵੱਛੀ ਦੀ ਬਹੁਤ ਨਿਆਇ ਚੰਗੀ ਹੈਗੀ।
ਹੂੰ ਸਹੀ ਗੱਲ ਆ, ਬਰੀਕੀ ਬਰੂਕੀ ਬਹੁਤ ਆ, ਸਹੀ ਗੱਲ ਆ।
ਬਾਕੀ ਮਗਰ ਜਾਨਵਰ ਬਹੁਤ ਚੰਗਾ ਹੈਗਾ, ਆਉਂਦੇ ਸਾਲ ਨੂੰ ਵੱਛੀ ਨੇ ਤਿਆਰ ਹੋ ਜਾਣਾ ਹੈਗਾ।
ਸਹੀ ਗੱਲ ਆ ਬਈ, ਸਹੀ ਗੱਲ ਆ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ, ਨਿਆਣਾ ਕਿਸੇ ਬੈੜ ਦੇ ਪਾਉਣਾ ਹੋਇਆ ਪਾ ਲਓ, ਨਹੀਂ ਪਾਉਣਾ ਨਾ ਪਾਇਓ।
ਠੀਕ ਆ ਬਈ। ਲੈ ਬਈ, ਜਿਵੇਂ ਮਰਜੀ ਬਹਿ ਜਾ, ਚੋਣ ਬਾਹਲਾ ਚੰਗਾ ਕਰਮ ਵਾਲੀ ਦਾ, ਲੇਵਾ ਵੀ ਦੇਖੋ ਕਮਾਲ ਦਾ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ।
ਬਾਕੀ ਚਵਾਈ ਦਿਖਾ ਦੇ ਵੱਛੀ ਦੀ ਕਿੰਨੀ ਚੰਗੀ ਹੈਗੀ। ਬਾਕੀ ਆਖਿਆ ਆਪਣੀ ਕਿਸੇ ਬੈੜ ਦੇ ਨਿਆਣਾ ਪਾਉਣਾ ਹੋਇਆ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਬਈ। ਆਪਾਂ ਗਰਮ ਪਸ਼ੂ ਤਾਂ ਲੈਂਦੀ ਨਹੀਂ ਇਹ।
ਹੂੰ ਠੀਕ ਹੈ ਬਈ। ਹੂੰ ਚੋਣ ਬਾਹਲਾ ਚੰਗਾ ਬਈ, ਮੋਟਾ ਮੋਟਾ ਚੋਣ ਆ, ਮਗਰਲੇ ਥਣਾਂ ਦੀ ਦੇਖੋ ਚਵਾਈ ਲੈ, ਕਿਆ ਬਾਤ ਆ ਬਈ, ਬਾਹਲੀ ਚੰਗੀ ਚਵਾਈ ਆ, ਹੱਥੀ ਚੋਲਾ ਮਸ਼ੀਨ ਨਾਲ ਚੋਲਾ ਇੱਕ ਬਰਾਬਰ ਆ।
ਬਾਹਲੀ ਨਿਆਏ ਚੰਗੀ ਚਵਾਈ ਆ ਬਈ ਵੱਛੀ ਦੀ। ਹੱਥੀ ਚੋਲਾ ਮਸ਼ੀਨ ਨਾਲ ਬਾਹਲਾ ਨਹੀਂ ਬੈਠ, ਪੱਚੀ ਤੋਂ ਛੱਬੀ ਕਿਲੋ ਦੁੱਧ ਸੌਖਾ ਪਾ ਦੂਗੀ।
ਹੂੰ ਸਹੀ ਗੱਲ ਆ ਬਈ ਹਨਾ, ਕਿਆ ਬਾਤ ਆ ਬਈ, ਕੱਲਾ ਕੱਲਾ ਥਣ ਤੇ ਪੂਰੇ।
ਇਹਦਾ ਦੇਖ ਲੈ ਖੱਟਾ ਖੱਟਾ ਬੌਲਾ ਹੈਗਾ।
ਹੂੰ ਸਹੀ ਗੱਲ।
ਬਾਕੀ ਹੁਣ ਬੈੜ ਉੱਤਰੇ ਹੀ ਦੇਖ ਲੈ, ਕੋਈ ਬੱਚਾ ਲਾਉਣਾ ਲਾ ਲੇ, ਨਹੀਂ ਲਾਉਣਾ ਨਾ ਲਾਵੇ।
ਲੈ ਬਈ।
ਸੀਲ ਹੰਡੀ ਬਹੁਤ ਆ ਬੱਚੀ ਦੇ ਬੱਚੀ ਨੇ ਆਰਡਰ ਤਿਆਰ ਕਰਿਆ ਬੱਚਾ ਲਾਏ ਤੋਂ,
ਹੂੰ ਚਵਾਈ ਪੂਰੀ ਚੰਗੀ ਆ, ਠੰਡੀ ਸੀਲ ਆ, ਲੇਵਾ ਇੱਕ ਨੰਬਰ, ਕਿਆ ਬਾਤ ਆ ਬਾਈ। ਸਹੀ ਗੱਲ ਆ ਬਾਈ ਦੀ, ਇੱਕ ਤੋਂ ਇੱਕ ਵੱਧ ਕੇ ਆ ਬਾਈ। ਅੱਜ ਤਾਂ ਫੁੱਲ ਬਰੀਡ ਆ, ਦੇਖੋ ਕੱਦ ਵੀ ਪੂਰਾ ਚੰਗਾ, ਪ੍ਰਿੰਟ ਬਹੁਤ ਚੰਗਾ, ਸੂਈ ਸਵਾਈ ਆ।
ਪੂਰਾ ਚੰਗਾ ਕੱਦ ਵੀ ਬੈਠਦਾ, ਵਜਨ ਬਹੁਤ ਹੈਗਾ,
ਤੇ ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬੱਚੀ ਹੈਗੀ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਹਾਂ ਬਈ
ਅੱਗੇ ਭਰਾ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ ਬਈ?
ਇਹ ਤਿੰਨ ਨੰਬਰ ਬਈ ਕੱਲ ਸੂਈ ਆ ਸ਼ਾਮ ਨੂੰ, ਇਹਦੇ ਮਗਰ ਹੀ ਬੱਚਾ ਹੈਗਾ।
ਕੱਲ ਸ਼ਾਮ ਨੂੰ ਬੱਚਾ ਦੇ।
ਬਾਕੀ ਨਾੜੂਆ ਦਿਖਾ ਦਿਓ, ਜਮਾ ਅੱਲਾ ਨਾੜੂਆ ਹੈਗਾ। ਉਹ ਵੇ ਦੂਜਾ ਸੂਆ ਸੂਈ ਹੈਗੀ, ਬੱਚੀ ਪੂਰੀ ਜਵਾਨੀ ਚ ਹੈਗੀ।
ਹੂੰ ਕਿਹੜਾ ਸੂਆ ਸੂਈ ਆ ਬਈ ਵੈਸੇ? ਹੂੰ ਸਹੀ ਗੱਲ ਆ ਬਈ।
ਬਾਕੀ ਬੱਚੀ ਬਰੀਕੀਆਂ ਬਰੂਕੀਆਂ ਦਿਖਾ ਦੇ, ਆਰਡਰ ਇਹਦਾ ਵੀ ਦਿਖਾ ਦੇ ਬੱਚੀ ਦਾ ਤੇ
ਹੂੰ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਕੱਲਾ ਕੱਲਾ ਬਾਈ।
ਬਹੁਤ ਨਜਾਇਜ਼ ਚੰਗਾ ਆਰਡਰ ਆ ਬਈ,
ਫੀਟਿੰਗ ਦੇਖੋ ਲੇਵੇ ਦੀ, ਮੈਂ ਕਹਿਣਾ ਕਿਆ ਬਾਤਾਂ।
ਬਹੁਤ ਚੰਗੀ ਹੈਗੀ।
ਲੇਵਾ ਦੇਖੋ ਤੁਸੀਂ ਬਾਈ, ਇੱਕ ਵਾਰੀ ਨਿਗਾਹ ਜ਼ਰੂਰ ਮਾਰੋ।
ਆਪਣੇ ਕੋਈ ਪਸ਼ੂ ਗਰਮ ਨਹੀਂ ਹੋਊਗਾ, ਸੀਲ ਠੰਡੀਆਂ ਬੈੜਾਂ ਹੋਣਗੀਆਂ।
ਹੂੰ
ਬਾਕੀ ਤੂੰ ਆਰਡਰ ਦਿਖਾ ਦੇ ਬੱਚੀ ਦਾ ਕਿੰਨਾ ਹੈਗਾ।
ਸਹੀ ਗੱਲ ਆ ਬਾਈ, ਫਸੀ ਖੜੀ ਆ, ਪੂਰਾ ਇੱਕ ਨੰਬਰ ਲੇਵਾ ਬਾਈ।
ਇੱਕ ਨੰਬਰ ਆਏ, ਹੱਥ ਨੂੰ ਬੈੜਾ ਦੁੱਗਣਾ ਕ ਫਸ ਜਾਣਾਗਾ ਇਦੋਂ।
ਲੈ ਇਧਰੋਂ ਦੇਖੋ ਕੱਲਾ ਕੱਲਾ ਥਣ, ਮੈਂ ਕਹਿੰਦਾ ਪੂਰੀ ਵਿੱਥੀ ਤੇ ਚਾਹੇ ਹੱਥੀ ਚੋਲਾ।
ਬਾਕੀ ਥਾਣ ਦਿਖਾ ਦੇ ਹੱਥੀ ਚਵਾਈ ਵਾਲਾ, ਕਿਵੇਂ ਕਹਿੰਦੇ ਹੁੰਦੇ ਗਿੱਠ ਗਿੱਠ ਪੈਂਦੀ ਆ ਹਰੇਕ ਦੇ ਥਣ ਚ ਬੈਠਦੇ ਚ, ਫੁੱਲ ਚੰਗੀਆਂ ਆਈਆਂ।
ਹੂੰ ਨਾੜਾ ਨੂੜਾ ਫੁੱਲ ਚੰਗੀਆਂ ਕਰਮ ਵਾਲੀ ਦੇ। ਤੋਰ ਦੇ ਬਾਈ ਮਾੜੀ ਜੀ।
ਤੋਰ ਦੇ
ਸੂਈ ਸਵਾਈ ਦੂਜਾ ਸੂਆ, ਬਹਿ ਡੰਗ ਫੁੱਲ ਬਰੀਡ, ਬਰੀਕੀ ਚ ਫੁੱਲ।
ਜੇਰ ਜੂਰ ਦੀ ਇਹਦੀ ਵੀ ਗਾਰੰਟੀ ਹੋਊਗੀ ਬਈ, ਕਿਹੜੀ ਗੱਲ ਕਹੇ ਤੇ ਉਹਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਠੀਕ ਆ,
ਹਾਂ, ਕਦੋਂ ਆਪਣੀਆਂ ਗੇਟੋਂ ਬਾਹਰ ਹੋ ਗਈਆਂ ਅਗਲੇ ਦੀਆਂ, ਆਪਣੇ ਘਰੇ ਕਿੰਨੀ ਮਰਜ਼ੀ ਤਸੱਲੀ ਕਰ ਲੇ ਬੰਦਾ।
ਸਹੀ ਆ ਬਾਈ, ਸਹੀ ਆ।
ਇੱਧਰ ਲਿਆਇਆ ਕਰ।
ਹੂੰ ਲੈ ਬਈ ਤੋਰਾ ਦੇਖੋ ਇੱਕ ਨੰਬਰ, ਲੇਵਾ ਕਮਾਲ।
ਬਾਕੀ ਤੋਰਾ ਤਾਰਾ ਦਿਖਾ ਦੇ ਵੀ ਬੈੜ ਦਾ ਕਿੰਨਾ ਚੰਗਾ। ਬਾਕੀ ਫੇਸ ਬਿਊਟੀ ਬੱਚੀ ਦੀ। ਬਾਕੀ ਐ ਨਹੀਂ ਕੋਈ ਮਟੈਟ ਜਿਹੀ, ਪੂਰੀਆਂ ਬਰੀਕੀਆਂ ਚ ਆ ਬੈੜ,
ਹੂੰ ਸਹੀ ਗੱਲ ਆ ਬਾਈ, ਹਨਾ ਪੂਰਾ ਐ ਪਤਲੀ ਚਮੜੀ ਦੀ ਆ।
ਪੂਰੀ ਪਤਲੀ ਚਮੜੀ ਚ ਫਸੀ ਫਿਰਦੀ ਆ ਬੈੜ ਹੁਣ ਵੀ।
ਹੂੰ ਫਸੀ ਪਈ ਆ ਚਾਰ ਫੇਰੋ। ਲੇਵਾ ਦੇਖੋ ਬਈ, ਮੈਂ ਕਹਿੰਦਾ ਕਿਆ ਬਾਤ ਆ, ਸੱਚ ਵੀ ਪੰਡ ਵਾਲਾ ਲੇਵਾ ਲੱਗਿਆ ਬਾਈ।
ਪਾਂਡਾ ਲਿਆ, ਸਾਰੀਆਂ ਦੀ ਪਾਂਡਾ ਲੈ ਪਿਆ ਬਈ। ਬਾਕੀ ਕੱਦ ਇਹਦਾ ਵੀ ਦਿਖਾ ਦੇ ਬੈੜ ਦਾ ਕਿੰਨਾ ਗਾ।
ਹੂੰ ਸਹੀ ਗੱਲ ਆ ਬਾਈ।
ਲੈ ਕੱਦ ਤੋਂ ਬੰਦਾ ਖੜ ਕੇ ਅੰਦਾਜ਼ਾ ਲਾ ਲੇ ਵੀ ਕਿੰਨਾ ਕੱਦ ਆ ਬੱਚੀ ਦਾ।
ਹੂੰ ਕਿੰਨਾ ਕੱਦ ਆ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈ।
ਬਾਕੀ ਥੱਲਿਓਂ ਆਰਡਰ ਦੀ ਭਾਵੇਂ ਪੁੱਠੇ ਪਾਸੇ ਦੀ ਬਹਿ ਜਾ, ਐ ਕਿਹੜਾ ਇਹਨਾਂ ਕਿਹੜਾ ਹਿੱਲਣਾ ਹੈਗਾ, ਜਾਤ ਵਾਲੀਆਂ ਬੈੜਾਂ ਗੀਆਂ।
ਹੂੰ ਜਿਵੇਂ ਮਰਜ਼ੀ ਲੈ, ਪੁੱਠੇ ਪਾਸੇ ਸਿੱਧੇ ਪਾਸੇ ਜਿੱਧਰ ਦੀ ਬਾਈ ਕਹਿੰਦਾ ਜੀ ਕਰਦਾ ਉੱਧਰ ਦੀ ਬਹਿ ਜਾ, ਤਾਂ ਵੀ ਕੋਈ ਚੱਕਰ ਨਹੀਂ।
ਬਾਕੀ ਕਿੱਦੇ ਭਲਾ ਭਲਾ ਰਹਿ ਗਈਆਂ, ਬੱਚੀ ਨੇ ਲੇਵਾ ਹੋਰ ਹੀ ਕੁਛ ਕਰ ਜਾਣਾਗਾ।
ਹੂੰ
ਬੱਚੀ ਦਾ ਲੇਵਾ ਹੁਣ ਵੀ ਬਹੁਤ ਆਗਾ, ਕਿੰਨਾ ਕਹਦੇ।
ਬਾਕੀ ਬਾਈ ਧਾਰਾਂ ਮਾਰ ਕੇ ਦਿਖਾ ਦੇ।
ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਹੈਗੇ।
ਲੈ ਬਈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਹੈ, ਇੱਕ ਨੰਬਰ ਚਵਾਈ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਚੁਆਈ ਦੇਖ ਲਓ ਬਈ,
ਚੂਣ ਕਰਮ ਵਾਲੀ ਨੂੰ ਬਾਹਲਾ ਚੰਗਾ ਲੱਗਿਆ ਹਨਾ।
ਹਰੇਕ ਬੜਾ ਜੀ ਲੱਗਦਾ ਵੀ ਚੋਂਦਿਆਂ ਦਾ।
ਹੂੰ ਜੀ ਲੱਗਦਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਦੇਖੋ ਲੈ, ਹੱਥੀ ਚੋਲਾ ਮਸ਼ੀਨਾਂ ਚੋਲਾ, ਕੋਈ ਚੱਕਰ ਹੀ ਨਹੀਂ।
ਮਸ਼ੀਨ ਨਾਲ ਚੋਲਾ
ਲੈ ਮਗਰਲੇ ਥਣਾਂ ਹੀ ਦੇਖੋ ਚਵਾਈ ਬਈ, ਬਾਹਲਾ ਚੰਗਾ ਕਰਮ ਵਾਲੀ ਨੂੰ ਚੋਣ ਲੱਗਿਆ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਧਾਰ ਆ।
ਇਹਦਾ ਮਾੜੀਆਂ ਮੋਟੀਆਂ ਭਲਾ ਬੱਚੀ ਦੇ ਬਈ ਹਜੇ, ਫਿਰ ਤਾਜੀ ਸੂਈ ਹੈ ਨਾ।
ਹੂੰ ਸਹੀ ਹੈ। ਹੂੰ ਤਾਜੀ ਸੂਈ ਕਰਕੇ ਬਾਈ ਕਹਿੰਦਾ ਮਾੜੀ ਜੀ ਭਾਲ ਆ।
ਬਾਕੀ ਥਣ ਥੁਣ ਕਿਸੇ ਬੈੜ ਦਾ ਛੋਟਾ, ਪੂਰਾ ਮੁੱਠੀ ਵਾਲਾ ਥਣ ਲੱਗਿਆ ਬੈੜਾਂ ਦੇ।
ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ, ਕੋਈ ਚੱਕਰ ਨਹੀਂ ਬਾਈ। ਚਵਾਈ ਨੰਬਰ ਵਨ ਆ, ਲੇਵਾ ਕਮਾਲ ਦਾ।
ਆਹ ਦਿਖਾ ਦੇ, ਖੱਟਾ ਬੋਲਾ ਸਾਰੀਆਂ ਦਾ ਬਈ ਹਜੇ।
ਲੈ ਹੂੰ ਸਾਰੀਆਂ ਦਾ ਖੱਟਾ ਹੀ ਬੌਲਾ। ਲੇਵੇ ਦੀ ਫਿਟਿੰਗ ਦੇਖੋ ਯਾਰ, ਬਰੀਕੀ ਚ ਬਹੁਤ ਆ ਬੈੜ।
ਆਹ ਦੇਖ ਹੁਣ ਉਤਰੇ ਹੀ ਬੱਚੀ ਦੇ ਲੇਵਾ ਕਿੰਨਾ ਤਿਆਰ ਕਰਿਆ ਚੰਗਾ ਬੱਚੀ ਨੇ।
ਹੂੰ ਸਹੀ ਗੱਲ ਆ। ਮੁੱਲ ਭਰਾ ਜੈ ਜੀ ਹੋ।
ਮੁੱਲ ਫੋਨ ਤੇ ਹੋਣਗੇ ਹੋਣਗੇ ਵੈੜਾਂ ਹਿਸਾਬ ਨਾਲ ਜਮਾਂ ਜਾਇਜ਼ ਬਈ।
ਬਹੁਤ ਠੀਕ ਆ ਬਾਈ। ਅੱਗੇ ਚਾਰ ਨੰਬਰ, ਕਿਹੜਾ ਸੂਆ ਸੂਈ ਹੈ ਵੀਰੇ?
ਇਹ ਵੀ ਦੂਜਾ ਸੂਆ ਸੂਈ ਆ ਬਈ, ਇਹਨੂੰ ਇਹ ਤੀਜਾ ਦਿਨ ਸੂਈ ਨੂੰ ਆਗਾ।
ਇਹ ਕਦੋਂ ਸੂਈ ਹੈ ਵੀਰੇ? ਤੀਜਾ ਦਿਨ। ਬੱਚਾ ਕੀ ਆ?
ਬੋ ਮਗਰ ਇਹਦੇ ਹੀ ਬੱਚਾ ਹੀ ਆ ਬਈ।
ਬੱਚਾ ਹੀ ਆ ਬਾਈ।
ਬੋਲਾ ਮੰਨ ਕੇ ਚਲੋ ਹੂ ਤਾਂ ਨੌ ਕਿਲੋ ਇੱਕ ਟਾਈਮ ਦਾ, ਤੀਜੇ ਦਿਨ ਨੂੰ ਆਪਾਂ ਅੱਠ ਕਿਲੋ ਕਹਿ ਕੇ ਦੇਵਾਂਗੇ ਇੱਕ ਟਾਈਮ ਦਾ। ਬਾਕੀ ਬੈੜ ਦਾ ਲੇਵਾ ਦਿਖਾ ਦੇ, ਪੰਡ ਵਾਲਾ ਲੇਵਾ ਲੱਗਿਆ ਪੂਰਾ ਬਈ,
ਹੂੰ ਮੈਂ ਕਹਿੰਦਾ ਕਿਆ ਬਾਤ ਹੈ, ਸੱਚੀਓ ਹੀ ਇੱਕ ਦੂਜੀ ਤੋਂ ਵੱਧ ਗਿਆ। ਲੈ ਪੰਡ ਵਾਲਾ ਲੇਵਾ ਸੱਚੀ, ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਖੜਵੇਂ।
ਪੂਰਾ ਵਿਖਰਮਾ ਲੱਗਾ। ਧਾਰਾਂ ਆਪਾਂ ਹਰੇਕ ਬੈੜ ਦੀਆਂ ਮਾਰ ਕੇ ਦਿਖਾਵਾਂਗੇ, ਬਹੁਤ ਚੰਗੀਆਂ।
ਹੂੰ
ਮੂਰ ਮਾਰ ਨੂੰ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ, ਐਂ ਦੇਖ ਲੈ ਨਾੜਾਂ ਤਣਿਆ ਪਿਆ ਲੇਵਾ।
ਲੈ ਬਾਈ ਕੱਲੀ ਕੱਲੀ ਨਾੜ ਐ ਖੜੀ ਹੈ। ਹੂੰ
ਬਾਕੀ ਪੂਰਾ ਡਿਫਰੈਂਟ ਆ, ਬਰੀਕੀਆਂ ਚ ਹੈਗੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ ਐ ਨਹੀਂ ਕੋਈ ਮੋਟੇ ਪਿੰਡੇ ਦੇ, ਪੂਰੀ ਬਰੀਕ ਬੈੜ ਹੈਗੀ।
ਸਹੀ ਗੱਲ ਆ ਬਾਈ, ਫੁੱਲ ਬਰੀਡ ਫੁੱਲ ਕੁਆਲਿਟੀ, ਲੇਵਾ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਬੱਚਾ, ਤੇ ਤੋਰਾ ਇੱਕ ਨੰਬਰ ਆ, ਨਾਲਾ ਨੂਣਾ ਫੁੱਲ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਬੋਲਾ ਦੁੱਧ ਵੀ ਕੋਈ ਬਾਹਲਾ ਨਹੀਂ, ਪੱਚੀ ਤੋਂ ਛੱਬੀ ਕਿਲੋ ਦੁੱਧ ਚਵਾ ਦੂਗੀ ਬੈੜ।
ਹੂੰ
ਕਿਵੇਂ ਬੈੜ ਦੇ ਹੁਣ ਦੁੱਧ ਹੈਗਾ,
ਸਹੀ ਗੱਲ ਆ ਬਾਈ। ਹੂੰ
ਹੁਣ ਵੀ ਮੰਨ ਕੇ ਆਪਾਂ ਨੌ ਕਿਲੋ ਟਾਈਮ ਦਾ ਆਪਾਂ ਅੱਠ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਬਾਈ। ਹੂੰ ਸਹੀ ਆ ਬਾਈ।
ਬਾਕੀ ਗਾਹਾਂ ਅਗਲੇ ਦੀ ਸੇਵਾ ਆ ਗਈ। ਬਾਕੀ ਫੇਸ ਬਿਊਟੀ ਤਾਹਾਂ ਤੁਹਾਂ ਤੋਂ ਦਿਖਾ ਦੇ, ਮੂਰ ਮਾਰ ਨੂੰ ਲੇਵਾ ਕਿਵੇਂ ਕਹਿੰਦਾ ਧੁੰਨੀ ਤਿੱਕਰ ਲਾਈ ਫਿਰਦੀਆਂ ਮੂਰ ਨੂੰ ਲੇਵਾ ਬੈੜਾ।
ਹੂੰ ਸਹੀ ਗੱਲ ਆ, ਸਹੀ ਗੱਲ ਆ, ਸੱਚੋਂ ਹੀ ਧੁੰਨੀ ਤੱਕ ਗਿਆ ਵਾ ਬਾਈ ਲੇਵਾ, ਉਹ ਦੇਖ ਲਓ।
ਤੇ ਮਗਰ ਮੂਹਰਲਾ ਲੇਵਾ ਪੰਡ ਵਾਲਾ ਲੇਵਾ, ਕਿਸੇ ਪਾਸਿਓਂ ਕਰਮ ਵਾਲੀ 'ਚ ਕੋਈ ਘਾਟ ਨਹੀਂ ਗੀ।
ਕੋਈ ਘਾਟ ਨਹੀਂ ਗੀ।
ਤੇ ਮੁੱਲ ਫੋਨ ਤੇ ਹੋ ਜੂ?
ਮੁੱਲ ਫੋਨ ਤੇ ਹੋ ਜੂ, ਹੋ ਜੂ ਮੁੱਲ ਜਾਇਜ਼ ਬਈ।
ਬਹੁਤ ਠੀਕ ਆ, ਮੁੱਲ ਫੋਨ ਤੇ ਹੋ ਜੂ।
ਬਾਕੀ ਕੱਦ ਇਹਦਾ ਵੀ ਦਿਖਾ ਦੇ ਬੈਠ ਉਧਰ ਖੜ ਕੇ ਵੀ ਕਿੰਨਾ ਕੱਦ ਆ ਬੱਚੀ ਦਾ।
ਹੂੰ, ਕੱਦ ਫੁੱਲ ਆ ਹਨਾ।
ਹਾਂ, ਕੱਦ ਕੁੱਦ ਚੰਗਾ ਪੂਰਾ, ਬਰੀਕੀਆਂ ਜਾਂ ਬੱਚੀ ਪੂਰੀ।
ਹੂੰ, ਸਹੀ ਗੱਲ ਆ ਬਈ, ਬਰੀਕੀਆਂ ਜਾਂ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਬਾਕੀ ਫੇਸ ਦਿਖਾ ਦੇ ਬੱਚੀ ਦਾ ਕਿੰਨਾ ਚੰਗਾ ਹੈਗਾ। ਫੁੱਲ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ ਇਹਦੀਆਂ ਵੀ।
ਠੀਕ ਆ ਬਾਈ, ਮਾਰ ਦੋ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਇੱਕ ਤੋਂ ਇੱਕ ਵੱਧ ਕੇ ਆ, ਸਾਰੀਆਂ ਦੀ ਚਵਾਈ ਇੱਕੋ ਜਿਹੀ ਆ ਜਿਵੇਂ ਕਰਮ ਵਾਲੀਆਂ ਦੀ।
ਚਵਾਈ ਇਹਦੀ ਵੀ ਦਿਖਾ ਦੇ ਬਈ। ਲੈ ਹਾਂ ਬਈ, ਇੱਕੋ ਹੀ ਆ ਬਈ, ਕਿਸੇ ਦੀ ਐ ਨੀ ਚਵਾਈ।
ਹਾਂ, ਜਿਵੇਂ ਆਪਦੇ ਮਾਈਂਡ ਨਾਲ ਸੋਚ ਕੇ ਲਵਾਈ ਹੁੰਦੀ ਨੇ ਬਈ ਇਹੋ ਜਿਹੀ ਚਵਾਈ ਹੋਵੇ, ਸੱਚੀ ਉਹ ਜੀ ਲੱਗਦਾ।
ਹਾਂ ਹਾਂ ਬਈ, ਦੇਖ ਜੀ ਲੱਗਦਾ।
ਲੈ ਮੋਟੀ ਮੋਟੀ ਚਵਾਈ ਆ ਲੈ।
ਲੈ ਕਿੰਨਾ ਕੁ ਧਾਰਾ ਮਾਰਿਆ, ਬਾਲਟੀ ਨੇੜੇ ਠੋਕ ਦੇਣਗੀਆਂ।
ਹੂੰ, ਸਹੀ ਗੱਲ ਆ ਬਾਈ। ਲੈ ਮਗਰਲੇ ਥਣਾਂ ਦੀ ਚਵਾਈ ਦੇਖੋ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਜੀ ਲੱਗਦਾ ਬਾਈ।
ਪੂਰੀ ਫੁੱਲ ਚੰਗੀ ਚਵਾਈ ਆ ਬਈ।
ਬਾਈ ਕਹਿੰਦਾ ਜੀ ਲੱਗਦਾ ਵੀ ਚੋਈ ਚੱਲ।
ਚੋਈ ਚੱਲ। ਹਾਂ, ਮਸ਼ੀਨ ਨਾਲ ਚੋਲਾ, ਹੱਥੀ ਚੋਲਾ ਇੱਕ ਬਰਾਬਰ ਆ ਗਿਆ।
ਹੂੰ, ਹੱਥੀ ਚੋਲਾ ਮਸ਼ੀਨ ਨਾਲ ਚੋਲਾ ਇੱਕ ਬਰਾਬਰ ਆ। ਹਾਂ, ਸਹੀ ਗੱਲ ਆ। ਚੋਣ ਬਾਹਲਾ ਚੰਗਾ, ਠੰਡੀ ਸੀਲ ਫੁੱਲ ਆ ਬਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਹਿੱਲਣਾ ਹੈ ਨਹੀਂ।
ਬਾਕੀ ਥਣ ਦਿਖਾ ਦੇ ਵੀ ਕਿੰਨਾ ਚੰਗਾ ਬੱਚੀਆਂ ਦਾ। ਲੈ
ਲੈ ਬਈ ਨਾੜਾਂ ਤੇ ਥਣ ਚੈੱਕ ਕਰ ਲਓ ਨੇੜ ਤੋਂ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਆ ਬਈ।
ਕੱਲਾ ਥਾਣਾ ਗਾ
ਹੂੰ, ਮੁੱਲ ਜਾਇਜ਼ ਹੋਊ ਹੋਊ ਫੋਨ ਤੇ। ਵਹਿੜਾਂ ਬਹੁਤ ਚੰਗੀਆਂ ਨੇ ਬਈ, ਫੁੱਲ ਬਰੀਡ ਆ, ਲੇਵੇ ਕਮਾਲ ਦੇ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਦੇ।
ਹੋ ਫੋਨ ਤੇ। ਜੇਰ ਜੂਰ ਦੀ ਇਹਦੀ ਵੀ ਗਾਰੰਟੀ ਹੋਊ ਬਈ ਆਪਣੀ।
ਓਕੇ ਬਾਈ, ਅੱਗੇ ਵੀਰੇ ਪੰਜ ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਹਾਂ, ਦੂਜਾ ਸੂਆ ਸੂੰਦੀ ਆ ਬਈ, ਮਾਲਕਾਂ ਨੇ ਦੂਜਾ ਸੂਆ ਕਹਿ ਕੇ ਦਿੱਤੀ ਹੈਗੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈਂਦੀ ਆ ਬਈ ਹਫਤਾ ਕੁ ਹਜੇ ਬੈੜ।
ਹਫ਼ਤਾ ਕੁ ਲੈਂਦੀ ਆ। ਠੀਕ ਆ ਬਈ।
ਬਾਕੀ ਥੱਲਿਓਂ ਦਿਖਾ ਦੇ ਕਿੰਨੀ ਚੰਗੀ ਹੈਗੀ। ਉਹ ਤਿਆਰ ਤਾਂ ਹਫਤਾ ਕਹਿ ਬਈ ਦੋ ਚਾਰ ਦਿਨਾਂ 'ਚ ਹੀ ਹੋ ਜਾਂਦੇ, ਇਹਨਾਂ ਦਾ ਕਿਹੜਾ ਕੋਈ ਪਤਾ ਲੱਗਦਾ ਹੈਗਾ।
ਹੂੰ
ਬਾਕੀ ਸੀਲ ਠੰਡੀ ਇਹ ਵੀ ਬਹੁਤ ਹੈਗੀ, ਥੱਲਿਓਂ ਦਿਖਾ ਦੇ ਬੱਚੀ ਕਿੱਦੇ ਬਣ ਗਈ, ਇਹਨਾਂ ਵਾਂਗੂ ਹੀ ਲੇਵਾ ਤਿਆਰ ਕਰਨਾ ਇਹਨੇ।
ਹੂੰ, ਸਹੀ ਗੱਲ ਆ, ਸਹੀ ਗੱਲ ਆ, ਲੇਵਾ ਕਮਾਲ ਦਾ। ਹੂੰ, ਖੋਲੀ ਬਈ ਤੋਰੀ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੇ ਕੱਦ ਵਜਨ ਬਹੁਤ ਆ ਬੱਚੀ ਦਾ।
ਤੇ ਜਿਹੜੇ ਹਿਸਾਬ ਨਾਲ ਬੈੱਡ ਦੀ ਤਿਆਰੀ ਆ ਨਾ, ਜਿਵੇਂ ਆਹ ਬੈੜਾਂ ਸੂਈਆਂ ਵੀਆਂ, ਆਈ ਲੇਵਾ ਲੈ ਕੇ ਸੂਣਾ ਕਰਮ ਵਾਲੀ ਨੇ।
ਬਾਕੀ ਕੱਦ ਵਜਨ ਬਹੁਤ ਆ ਬੈਠਦਾ ਬਈ।
ਹੂੰ, ਫੁੱਲ ਕੱਦ, ਫੁੱਲ ਬਰੀਡ, ਲੇਵਾ ਇੱਕ ਨੰਬਰ, ਢਿੱਲਾਂ ਦੱਸਦੀਆਂ, ਆਰਡਰ ਸੋਹਣਾ ਤਿਆਰ ਕਰੂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ।
ਹਾਂ ਬਈ,
ਚਵਾਈ ਦੀ ਬਹੁਤ ਚੰਗੀ ਨਿਕਲੂ ਕਰਮ ਵਾਲੀ। ਲੈ ਤੋਰਾ ਦੇਖੋ।
ਬਾਕੀ ਤਾਂ ਤੋਂ ਤੋਂ ਕੋਈ ਨਹੀਂ ਆਪਾਂ ਢੂਹੀ ਢਾਹੀ ਚੱਕਦੀ, ਕੋਈ ਤੋਰੇ ਤਾਰੇ 'ਚ ਫਰਕ ਹੈ ਕਿਸੇ ਬੈਠ ਦੇ ਨਹੀਂਗਾ।
ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ।
ਘੋੜੀ ਵਰਗੀਆਂ ਸਾਰੀਆਂ ਬੈੜਾਂ,
ਹੂੰ, ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਵੀ ਉਹੋ ਜਿਹਾ ਹੋਊਗਾ, ਮੁੱਲ ਜਾਇਜ਼ ਹੋਊ।
ਕੱਚੀ ਆ ਗੱਲੀ। ਹਾਂ, ਮੁੱਲ ਵੀ ਇਹਦਾ ਜਾਇਜ਼ ਹੋਊਗਾ, ਕੱਚੀ ਹਿਸਾਬ ਨਾਲ ਕੋਈ ਸਾਹਮਣੇ ਬੰਦੇ ਲੈਣੀ ਹੋਵੇ।
ਕਿਉਂ ਜਿਹੇ ਜੀ ਭਰਾ, ਹਾਂ, ਚਾਰ ਦਿਨ ਸਾਂਭੂਗਾ ਉਹੋ ਜਿਹਾ ਬਾਈ ਕਹਿੰਦਾ ਮੁੱਲ ਵੀ ਆਪਾਂ ਜਮਾ ਜਾਇਜ਼ ਹੀ ਕਰ ਦਾਂਗੇ।
ਕਿੱਦੇ ਕਿੱਦੇ ਬੈਠਣੇ ਤਿਆਰ ਹੋਣਾ, ਇਹਨਾਂ ਦੇ ਮੁੱਲ 'ਚ ਹੀ ਹੋਣਾ ਇਹਨੇ ਵੀ।
ਹੂੰ, ਲੇਵਾ ਦੇਖੋ, ਢਿੱਲ ਦੇਖੋ, ਗੁਲਾਬੀ ਥਣ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਥਣ ਥੁਣ ਦਿਖਾ ਦੇ, ਬਹੁਤ ਚੰਗਾ ਹੈਗਾ, ਢਿੱਲਾਂ ਢੁੱਲਾਂ ਬਹੁਤ ਪੰਗਾ ਬੱਚੀ ਦੇ, ਨਾੜਾ ਨੂੜਾ ਬਹੁਤ ਆ ਲੇਵੇ ਤੇ।
ਬਾਈ ਦੀ ਗੱਲ ਸਹੀ ਆ, ਆਹੀ ਬੈੜਾਂ ਵਾਂਗੂ ਤਿਆਰੀ ਹੋਣੀ ਹੈ ਇਹਦੀ, ਬਸ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਮੁੱਲ ਆ ਜਿਹੜਾ ਜਮਾ ਜਾਇਜ਼ ਹੋਣਾਗਾ।
ਹਾਂ ਬਈ,
ਅੱਗੇ ਭਰਾ ਲਾਸਟ ਕਿਹੜਾ ਸੂਆ ਵੀਰੇ?
ਲਾਸਟ ਵੀ ਦੂਜਾ ਸੂਆ ਬਈ।
ਦੂਜਾ ਸੂਆ। ਕਿੰਨੇ ਦਿਨ?
ਬਾਕੀ ਵਜਨ ਵੁਜਨ ਦਿਖਾ ਦੇ ਬੈਠ ਦਾ ਕਿੰਨਾ ਹੈਗਾ।
ਵਜਨ ਬਹੁਤ ਆਣਾ।
ਬਹੁਤ ਪਲੀ ਪੁਲੀ ਵੀ ਬੈੜ ਹੈਗੀ ਹੈ, ਇਹ ਵੀ ਜਰਸੀ ਹੈਗੀ।
ਕਿੰਨੇ ਦਿਨਾਂ ਦੀ ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਵੀ ਬਈ ਪੰਜ ਤੋਂ ਛੇ ਦਿਨ ਲੈ ਜੂਗੀ। ਥੱਲਿਓਂ ਥੱਲਿਓਂ ਦਿਖਾ ਦੇ ਕਿੰਨੀ ਆ ਬੈੜ,
ਪੰਜ ਤੋਂ ਛੇ ਦਿਨਾਂ ਦੀ ਕੱਚੀ ਆ। ਲੇਵਾ ਦੇਖੋ, ਢਿੱਲਾਂ ਦੇਖੋ, ਬਰੀਕੀ ਦੇਖੋ ਬੈੜ ਦੀ।
ਲੇਵਾ ਵਜਨ ਬਰੀਕੀ ਦੇ। ਬਾਕੀ ਨਾੜਾਂ ਦਿਖਾ ਲੇਵੇ ਤੇ ਕਿੰਨੀਆਂ ਬਈ।
ਆ ਲੈ ਲੈ ਢਿੱਲ ਦੇਖੋ ਕਿੰਨੀ ਪਈ ਆ, ਸਾਰੀਆਂ ਬਾਲ ਢਿੱਲਾਂ ਕੱਢੂ ਫਿਰ ਸੂਣਾ।
ਹਾਂ ਬਈ,
ਤੇ ਥਣ ਦੇਖੋ, ਮੱਝ ਵਾਲਾ ਥਣ ਲੱਗਿਆ, ਗੁਲਾਬੀ ਥਣ ਥਣ ਕੱਲਾ ਕੱਲਾ ਬਾਈ।
ਮਾਝਾ ਸੀਲ ਠੰਡੀਆਂ ਵੀ, ਕੋਈ ਖੱਟਰ ਨਹੀਂ ਗੀ, ਕਿ ਮਰਜੀ ਬੈਠਾ ਰਹੇ, ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂਗਾ ਵਹਿੜਾਂ ਨੂੰ ਤਾਂ।
ਹੂੰ ਸਹੀ ਗੱਲ ਆ ਬਾਈ। ਖੋਲੀ ਬਾਈ, ਤੋੜ ਕੇ ਦਿਖਾਈ।
ਤੋਰ ਕੇ ਦਿਖਾ ਦੇ।
ਚੰਗੀ ਆ ਵੈੜ ਬਾਈ ਤੇ ਤਿਆਰੀ ਚੌੜੀ ਬਹੁਤ ਆ, ਸਹੀ ਗੱਲ ਆ।
ਬਾਕੀ ਵਜਣ ਦਿਖਾ ਦੇ ਤਾਹਾਂ ਤੋਂ ਕਿੰਨੀ ਚੌੜੀ ਚਾੜੀ ਆ ਵੈੜ। ਕਿੱਦੇ ਵੱਛੀ ਤਿਆਰ ਹੋ ਗਈ, ਆਪਾਂ ਨੂੰ ਪਤਾ ਫੁੱਲ ਰੁਪਈਆਂ ਦੀ ਵੱਛੀ ਹੈਗੀ।
ਹੂੰ ਸਹੀ ਗੱਲ ਆ ਬਾਈ। ਹੂੰ
ਬਾਕੀ ਦੁੱਧ ਵੀ ਕੋਈ ਬਾਹਲਾ ਨਹੀਂਗਾ, ਬਾਈ ਤੇਈ ਕਿਲੋ ਪਲੂਣ ਦਾ ਚਵਾਇਆ ਹੋਇਆ, ਐਤਕੀ ਚੌਵੀ ਪੱਚੀ ਕਿਲੋ ਚਵਾ ਦੂ ਵੱਛੀ।
ਠੀਕ ਆ।
ਹਾਂ, ਕਿ ਮੈਂ ਕੱਦ ਬੈੱਡ ਵੀ ਚੰਗਾ ਹੈਗਾ, ਰਾਜੀ ਰੂਜੀ ਬਹੁਤ ਆ।
ਹੂੰ ਸਹੀ ਗੱਲ ਆ।
ਬਾਕੀ ਜਰਸੀਆਂ 'ਚ ਪੈਂਦੀ ਹੈਗੀ।
ਰਾਜੀ ਜਰਸੀਆਂ 'ਚ ਪੈਂਦੀ ਆ, ਨਾ ਗਰਮੀ ਮੰਨੇ ਤੇ ਬਾਕੀ ਫੈਂਟ ਫੁੱਲ ਆ, ਲੰਮੀ ਫੁੱਲ ਆ ਬਈ, ਬੱਸ ਜਿੰਨੀ ਲੰਮੀ ਆ ਕਿ ਨਹੀਂ ਭਰਾ?
ਬਾਕੀ ਲੰਬੀ ਦਿਖਾ ਦੇ ਕਿੰਨੀ ਆ ਵੈੜ। ਹਾਂ ਬਈ,
ਹੂੰ ਤੇ ਮੁੱਲ ਜਾਇਜ਼ ਹੀ ਹੋਊ ਫਿਰ ਇਹਦਾ?
ਮੁੱਲ ਇਹਦਾ ਵੀ ਜਾਇਜ਼ ਹੋਊਗਾ, ਹੋਊ ਫੋਨ ਤੇ।
ਠੀਕ ਆ। ਕੱਚੀ ਰੇਸ।
ਬਾਕੀ ਮੈਂ ਕੱਚੀਆਂ ਕਿਸੇ ਨੇ ਤਿਆਰ ਕਰਕੇ ਵੇਚਣੇ ਆ, ਅਗਲੇ ਉਸ ਹਿਸਾਬ ਨਾਲ ਦੋ ਰੁਪਏ ਛੱਡ ਕੇ ਦੇ ਦਾਂਗੇ।
ਹੂੰ ਬਹੁਤ ਠੀਕ ਆ ਬਾਈ। ਹੂੰ ਤੇ ਨਗ ਸੀ ਭਰਾ ਕੋਲੇ ਛੇ ਬਾਈ, ਛੇ ਦੇ ਹੀ ਛੇ ਇੱਕ ਦੂਜੀ ਤੋਂ ਵੱਧ ਕੇ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।